ਅ, ਮੇਰਾ ਨਾਮ doctor Rohan Mehra, chairman anti crime animal protection ਤੋਂ। ਅੱਜ ਬਾਬਾ ਸਾਹਿਬ ਜੀ ਦੇ ਜਯੰਤੀ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਸੀ, ਜਿਹਦੇ ਵਿੱਚ ਅਸੀਂ ਲੰਬੇ ਸਮੇਂ ਤੋਂ ਸਾਡੇ ਨਾਲ ਕੰਮ ਕਰ ਰਹੇ ਅੰਕੁਸ਼ ਵਾਲਮੀਕੀ ਜੀ, ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ, ਇਹਨਾਂ ਨੂੰ ਅਸੀਂ ਅ, ਅੰਕੁਸ਼ ਵਾਲਮੀਕੀ ਜੀ ਨੂੰ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਐਸਸੀ ਸਿੰਘ ਅ, ਸੈੱਲ ਦਾ। ਉਹਦੇ ਨਾਲ ਨਾਲ ਗੁਰਪ੍ਰੀਤ ਸਿੰਘ ਜੀ ਗੋਪੀ ਜਿਹੜੇ ਨੇ, ਉਹ ਜ਼ਿਲ੍ਹੇ ਦੀ ਜਿਹੜੀ ਪ੍ਰਧਾਨਗੀ ਯੂਥ ਦੀ ਉਹਨਾਂ ਨੂੰ ਦਿੱਤੀ ਹੈ। ਤੇ ਅੱਜ ਅਸੀਂ ਜਿਹੜੇ ਸਮਾਜ ਸੇਵਕ ਨੇ, ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ, ਬੇਜ਼ੁਬਾਨਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਵਾ। ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀ- ਸ਼ਖਸੀਅਤਾਂ ਨੇ ਹਿੱਸਾ ਲਿਆ ਤੇ ਬਾਬਾ ਸਾਹਿਬ ਦੇ ਜਿਹੜੇ ਸੰਵਿਧਾਨ ਹੈ, ਉਹਨਾਂ ਨੂੰ ਅਸੀਂ ਯਾਦ ਕੀਤਾ ਹੈ। ਤੇ ਅਸੀਂ ਲੋਕਾਂ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਬਾਬਾ ਸਾਹਿਬ ਨੇ ਹਰ ਇੱਕ ਵਰਗ ਦੇ ਵਿੱਚ ਬਰਾਬਰ ਅ, ਦਾ ਜਿਹੜਾ ਦਰਜਾ ਦਿੱਤਾ ਵਾ ਤੇ ਆਪਣੇ ਵਾਸਤੇ ਜਿਹੜਾ ਸਟੈਂਡ ਲੈਣਾ ਉਹਨਾਂ ਨੇ ਸਿਖਾਇਆ ਵਾ ਵੀ ਸੰਵਿਧਾਨ ਤੋਂ ਉੱਚੀ ਜਿਹੜੀ ਕੋਈ ਚੀਜ਼ ਨਹੀਂ ਹੈਗੀ ਤੇ ਪੜ੍ਹਾਈ ਜਿਹੜੀ ਆ ਸਭ ਤੋਂ ਉੱਤਮ ਹੈ। ਐਜੂਕੇਸ਼ਨ is must. ਜਿਹੜਾ ਇਨਸਾਨ ਪੜ੍ਹਾਈ ਕਰ ਲੈਂਦਾ ਵਾ, ਉਸ ਤੋਂ ਪਾਵਰਫੁਲ ਕੋਈ ਨਹੀਂ ਹੁੰਦਾ। ਸੋ ਅਸੀਂ ਯੂਥ ਨੂੰ ਇਹੀ ਐਜੂਕੇਸ਼ਨ ਦੇਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਕੋਈ ਵੀ ਸੋਸ਼ਲ ਵਰਕ ਕਰਦੇ ਹੋ ਜਾਂ ਫਿਰ ਤੁਸੀਂ ਅਗਰ ਪੋਲਿਟਿਕਸ ਦੇ ਵਿੱਚ ਵੀ ਹੋ, ਤੁਸੀਂ ਲੋਕਾਂ ਦੀ ਅਗਰ ਸੇਵਾ ਕਰਦੇ ਹੋ ਤੇ ਐਜੂਕੇਸ਼ਨ ਮਸਟ ਹੈ ਤੁਹਾਨੂੰ ਉਹਦੇ ਵਾਸਤੇ, ਤੇ ਐਜੂਕੇਸ਼ਨ ਤੋਂ ਵੱਡਾ ਕੋਈ ਨਹੀਂ। ਤੇ ਅਸੀਂ ਅੱਜ ਨਮਨ ਕਰਦੇ ਹਾਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਅਸੀਂ ਅਸੀਂ ਯਾਦ ਕਰ ਰਹੇ ਹਾਂ ਉਹਨਾਂ ਨੂੰ ਤੇ ਉਮੀਦ ਕਰਦੇ ਹਾਂ ਜਿਨ੍ਹਾਂ ਨੂੰ ਅੱਜ ਅਸੀਂ ਅਪੁਆਇੰਟ ਕੀਤਾ ਵਾ, ਉਹ ਪੰਜਾਬ ਲੈਵਲ ਤੇ ਤੇ ਜ਼ਿਲ੍ਹੇ ਦੇ ਲੈਵਲ ਤੇ ਚੰਗਾ ਕੰਮ ਕਰਨ।
ਅੱਜ ਦੇ ਮਹਿਮਾਨ?
ਅੱਜ ਸਾਡੇ ਵਿੱਚ ਡਿਪਟੀ ਸੀਐਮ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਐਮਐਲਏ ਨਾਰਥ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਐਸਪੀ ਜਸਕਰਨ ਸਰ, ਹੋਰ ਵੀ ਬਹੁਤ ਸਾਰੇ ਜਿਹੜੇ ਪੋਲੀਟੀਕਲ ਤੇ ਨਾਨ ਪੋਲੀਟੀਕਲ ਜਿਹੜੇ ਲੋਕ ਇੱਥੇ ਆਏ ਸਮਾਜ ਸੇਵਕ।
ਕੀ ਅਪੀਲ ਕਰਨੀ ਚਾਹੁੰਦੇ ਜੀ, ਜਿਵੇਂ ਅੱਜ ਪਿਛਲੇ ਦਿਨੀ ਬਹੁਤ ਸਾਰੀਆਂ ਬੇਅਦਬੀਆਂ ਵੀ ਹੋਈਆਂ ਨੇ ਬਾਬਾ ਸਾਹਿਬ ਦੀ ਮੂਰਤੀ
ਬਿਲਕੁਲ, ਦੇਖੋ, ਅਸੀਂ ਇੱਕੋ ਹੀ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਲੋਕ ਨੇ, ਇਹ ਭਾਰਤ ਦਾ ਜਿਹੜਾ ਵਾ ਅ, ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੇ ਨੇ, ਏਕਤਾ ਜਿਹੜੀ ਭੰਗ ਕਰਨਾ ਚਾਹੁੰਦੇ ਨੇ। ਲੇਕਿਨ ਹਰ ਵਰਗ ਜਿਹੜਾ ਵਾ ਪੂਰਾ ਅ, ਭਾਰਤ ਦਾ ਇੱਕ ਹੈ ਤੇ ਸਾਨੂੰ ਉਹ- ਇਸ ਚੀਜ਼ ਦਾ ਬਹੁਤ ਦੁੱਖ ਹੈ ਕਿ ਜਿਹੜੀਆਂ ਚੀਜ਼ ਮੂਰਤੀਆਂ ਦੇ ਖੰਡਿਤ ਕੀਤਾ ਗਿਆ ਜਾਂ ਫਿਰ ਸਾਡੀ ਏਕਤਾ ਨੂੰ ਭੰਗ ਕਰਨ ਦਾ ਕੋਸ਼ਿਸ਼ ਕੀਤੀ ਗਈ ਹੈ, ਇਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਡੀ ਸੰਸਥਾ ਵੱਲੋਂ ਵੱਖ-ਵੱਖ ਜਥੇਬੰਦੀਆਂ ਨਾਲ ਮਿਲ ਕੇ ਉਸ ਚੀਜ਼ ਦਾ ਵਿਰੋਧ ਵੀ ਕੀਤਾ ਗਿਆ ਸੀ, ਅੱਗੇ ਵੀ ਅਸੀਂ ਕਰਦੇ ਰਵਾਂਗੇ ਜੇ ਕੋਈ ਭਾਰਤ ਦੀ ਜਿਹੜੀ ਅਖੰਡਤਾ ਹੈ, ਉਹਨੂੰ ਜੇ ਤੋੜਨ ਦੀ ਕੋਸ਼ਿਸ਼ ਕਰੇ।
ਮੇਰਾ ਨਾਮ ਅੰਕੁਸ਼ ਵਾਲਮੀਕੀ ਹੈ ਜੀ। ਅੱਜ ਅਸੀਂ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾਇਆ ਤੇ ਤੇ ਨਾਈਆਂ ਵਾਲੇ ਮੋੜ ਤੇ ਭਗਵਾਨ ਵਾਲਮੀਕੀ ਜੀ ਮੰਦਿਰ ਜੀ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਸਾਥੀ ਇੱਥੇ ਜਿਨ੍ਹਾਂ ਨੇ ਦਰਸ਼ਨ ਦਿੱਤੇ ਆਣ ਕੇ। ਤੇ ਇੱਕ ਬੇਨਤੀ ਕਰਦਾ ਨਾਲ ਕਿ ਸਾਡੀ team anti crime and protection, doctor ਸਾਹਿਬ ਦੀ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਇਹਨਾਂ ਨੇ ਮੈਨੂੰ ਆਪਾਂ ਮਾਣ ਬਖਸ਼ਿਆ ਤੇ ਮੈਨੂੰ ਪੰਜਾਬ ਦਾ ਐਸਸੀ ਸੈੱਲ ਦਾ ਜ- ਆਪਣਾ ਪ੍ਰਧਾਨ ਲਾਇਆ ਗਿਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਜਿਸ ਦਾ ਆਪਾਂ ਪਹਿਲੋਂ ਮਿਹਨਤ ਕਰਦੇ ਹਾਂ, ਉਸ ਤੋਂ ਵੀ ਜ਼ਿਆਦਾ ਮਿਹਨਤ ਕਰਾਂਗੇ।
ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਕਿਵੇਂ ਨਿਭਾਓਗੇ?
ਉਹਨੂੰ ਤਨਦੇਹੀ ਤੋਂ ਨਿਭਾਵਾਂਗੇ ਜੀ। ਅੱਗੇ ਵੀ ਨਿਭਾਉਂਦੇ ਆਏ ਹਾਂ ਤੇ ਹੁਣ ਵੀ ਡਾਕਟਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਨਿਭਾਵਾਂਗੇ।
ਅੱਜ ਜਨਮ ਦਿਹਾੜਾ ਵੀ ਮਾ- ਮਨਾਇਆ ਬਾਬਾ ਸਾਹਿਬ ਦਾ, ਕਿਹੜੇ ਕਿਹੜੇ ਮਹਿਮਾਨ ਹੋਏ?
ਹਾਂਜੀ। ਮਹਿਮਾਨ ਸਾਡੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਆਏ ਸੀ, ਅ, ਓਮ ਪ੍ਰਕਾਸ਼ ਸੋਨੀ ਜੀ ਆਏ ਸੀ, ਹੋਰ ਕੌਂਸਲਰ ਸਾਹਿਬਾਨ ਆਏ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ।